ਬਿਲਕੁਲ ਰੁਚੀ, ਦੇਖੋ ਇਸ ਸਮੇਂ ਅਸੀਂ ਘੱਗਰ ਦਰਿਆ ਦੇ ਅੰਦਰ ਜਿਹੜਾ ਹੈਗਾ ਕਿਨਾਰਾ ਬਿਲਕੁਲ ਉੱਥੇ ਖੜੇ ਹੋਏ ਹਾਂ। ਹਾਲਾਂਕਿ ਅਸੀਂ ਪਹਿਲਾਂ ਮੁਬਾਰਕਪੁਰ ਸੀਗੇ, ਉੱਥੇ ਟੀਮਾਂ ਜ਼ਰੂਰ ਪਹੁੰਚੀਆਂ ਹੋਈਆਂ ਸੀ।
ਹੂੰ
ਇੱਥੇ ਅਸੀਂ ਖੜੇ ਹਾਂ ਘੱਗਰ ਦਰਿਆ ਦੇ ਵਿੱਚ ਤੇ ਉੱਤੇ ਸਾਡੇ ਜਾ ਰਿਹਾ national highway, Delhi Chandigarh national highway. ਤੁਸੀਂ ਦੇਖੋ ਉੱਪਰ ਇਹ ਪੁਲ ਹੈ ਤੇ ਥੱਲੇ ਅਸੀਂ ਆ ਤੇ ਇੱਧਰ ਪਾਣੀ ਦਾ ਫਲੋ ਹੈ। ਤੁਸੀਂ ਦੇਖੋ ਜਿਹੜਾ ਪਾਣੀ ਦਾ ਫਲੋ ਆ ਬੇਹੱਦ ਜ਼ਿਆਦਾ ਡਰਾਉਣਾ ਹੈਗਾ। ਸਾਹਮਣੇ ਤੁਸੀਂ ਦੇਖੋ ਕਿੰਨੀ ਸਪੀਡ ਦੇ ਨਾਲ ਇੱਥੋਂ ਪਾਣੀ ਜਾ ਰਿਹਾ। ਤੁਸੀਂ ਜ਼ਿਕਰ ਵੀ ਕੀਤਾ ਸੱਤਰ ਹਜ਼ਾਰ ਕਿਊਸਿਕ ਪਾਣੀ ਇਸ ਸਮੇਂ ਘੱਗਰ ਦਰਿਆ ਦੇ ਵਿੱਚ ਵਹਿ ਰਿਹਾ।
ਹੂੰ ਹੂੰ
ਤਾਂ ਇਹ ਵੱਡੀ ਮਾਤਰਾ ਦੇ ਵਿੱਚ ਇਹ ਜਿਹੜਾ ਪਾਣੀ ਹੈਗਾ ਇਫੈਕਟ ਕਰਦਾ ਮੋਹਾਲੀ, ਡੇਰਾਬੱਸੀ, ਜ਼ੀਰਕਪੁਰ, ਸਰਦੂਲਗੜ੍ਹ, ਪਟਿਆਲਾ, ਇਸ ਤੋਂ ਇਲਾਵਾ ਸੰਗਰੂਰ ਤੱਕ ਮਾਰ ਕਰਦਾ ਹੈ। ਇਸ ਦੀ ਮਾਰ ਬਹੁਤ ਹੁੰਦੀ ਹੈ। ਇਹ ਚ ਪਾਣੀ ਜਿਹੜਾ ਹੈਗਾ ਹਿਮਾਚਲ ਤੋਂ ਵੀ ਆਉਂਦਾ ਤੇ ਇਧਰੋਂ ਸੁਖਨਾ ਤੋਂ ਵੀ ਆਉਂਦਾ। ਪਾਣੀ ਬਹੁਤ ਵੱਡੇ ਪੱਧਰ ਤੇ ਇੱਥੇ ਜਿਹੜਾ ਹੈਗਾ ਉਹ ਪਹੁੰਚ ਜਾਂਦਾ। ਦੇਖੋ ਤੁਸੀਂ ਕਿਵੇਂ ਉਫਾਨ ਦੇ ਉੱਤੇ ਇਸ ਸਮੇਂ ਘੱਗਰ ਹੈਗਾ। ਸਾਹਮਣੇ ਮੈਂ ਕੈਮਰਾਮੈਨ ਤੁਲਸੀ ਨੂੰ ਕਹੂੰਗਾ ਇਧਰੋਂ ਵੀ ਦਿਖਾ ਦਿਓ ਤਸਵੀਰਾਂ ਜਿੱਥੋਂ ਪਾਣੀ ਆ ਰਿਹਾ। ਬਹੁਤ ਸਪੀਡ ਦੇ ਨਾਲ ਪਾਣੀ ਜਿਹੜਾ ਹੈਗਾ ਘੱਗਰ ਦਰਿਆ ਦੇ ਵਿੱਚ ਆ ਰਿਹਾ ਤੇ ਵਹਿ ਰਿਹਾ, ਤੇ ਇਹ ਸਪੀਡ ਜਿਹੜੀ ਆਮ ਤੌਰ ਤੇ ਜ਼ਿਆਦਾ ਮਾਰ ਕਰਦੀ ਆ।
ਹੂੰ ਹੂੰ
ਪਾਣੀ ਵਹਿੰਦਾ ਇੰਨਾ ਮਾਰ ਨਹੀਂ ਕਰਦਾ, ਉਹਦੀ ਪਾਣੀ ਦੀ ਜਿਹੜੀ ਸਪੀਡ ਹੈਗੀ ਆ ਉਹ ਜ਼ਿਆਦਾ ਮਾਰ ਕਰਦੀ ਹੁੰਦੀ ਆ। ਤਾਂ ਇਹ ਸਪੀਡ ਦੇ ਨਾਲ ਪਾਣੀ ਆ ਰਿਹਾ। ਦੇਖੋ ਤੁਸੀਂ ਇਹ ਘੱਗਰ ਦਰਿਆ ਦੇ ਵਿੱਚੋਂ ਲਗਾਤਾਰ ਵਹਿ ਰਿਹਾ ਪਾਣੀ ਤੇ ਨੁਕਸਾਨ ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਬਹੁਤ ਵੱਡੇ ਪੱਧਰ ਤੇ ਹੋਇਆ ਪੂਰੇ ਪੰਜਾਬ ਦੇ ਵਿੱਚ। ਤਾਂ ਦੇਖੋ ਤੁਸੀਂ ਨੌ ਸੌ ਤੋਂ ਜ਼ਿਆਦਾ ਪਿੰਡ, ਹਜ਼ਾਰ ਤੋਂ ਜ਼ਿਆਦਾ ਪਿੰਡ ਜਿਹੜੇ ਹੈਗੇ ਨੇ ਜਿਹੜੇ ਇਫੈਕਟਡ ਹੋਏ ਨੇ। ਅਗਰ ਇਸ ਦਰਿਆ ਦੇ ਨਾਲ ਗੱਲ ਕਰੀਏ ਤਾਂ ਦੋ ਢਾਈ ਸੌ ਤਿੰਨ ਸੌ ਦੇ ਵਿਚਕਾਰ ਜਿਹੜਾ ਹੈਗਾ ਪਿੰਡ ਇੱਥੇ ਵੀ ਇਫੈਕਟਡ ਰਹਿੰਦੇ ਨੇ। ਹਾਲੇ ਹਾਲਾਂਕਿ ਫਾਈਨਲ ਜਿਹੜਾ ਆਂਕੜਾ ਉਹ ਆਉਣਾ ਬਾਕੀ ਹੈ ਕਿ ਇਸ ਘੱਗਰ ਦਰਿਆ ਨੇ ਕਿੰਨੀਆਂ ਫਸਲਾਂ ਤਬਾਹ ਕੀਤੀਆਂ, ਕਿੰਨੇ ਪਸ਼ੂ ਮਾਰੇ ਗਏ ਤੇ ਕਿੰਨੇ ਲੋਕਾਂ ਦੇ ਘਰਾਂ ਦਾ ਬਾਕੀ ਜਾਨ ਮਾਲ ਦਾ ਨੁਕਸਾਨ ਹੋਇਆ।
ਹੂੰ
ਤਮਾਮ ਚੀਜ਼ਾਂ ਆਂਕੜੇ ਹਾਲੇ ਤੱਕ ਸਾਹਮਣੇ ਆਉਣੇ ਨੇ।
ਹੂੰ
ਲੇਕਿਨ ਹਾਂ ਇਹ ਘੱਗਰ ਦੀ ਤਸਵੀਰ ਹੈ, ਘੱਗਰ ਕਰੋਧ ਦੇ ਵਿੱਚ ਦਿਖ ਰਿਹਾ। ਤੁਸੀਂ ਦੇਖੋ ਇਹ ਪਾਣੀ ਦਾ ਬਹਾਵ ਅੰਦਰ ਤੋਂ ਅਸੀਂ ਤਸਵੀਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਘੱਗਰ ਦਰਿਆ ਦੇ ਅੰਦਰ ਤੋਂ। ਤਾਂ ਇਹ ਅੰਦਰ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਕਰ ਰਹੇ ਹਾਂ। ਬੜੀ ਤਸਵੀਰ ਇਹ ਡਰਾਉਣ ਵਾਲੀ ਹੈ, ਚਿੰਤਾਜਨਕ ਤਸਵੀਰ ਹੈ। ਦੇਖੋ ਤੁਸੀਂ ਪੂਰੇ ਪੰਜਾਬ 'ਚ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਉਹਦੇ ਤੇ ਬੜੀ ਚਿੰਤਾ ਬਣੀ ਹੋਈ ਸੀ।
ਹੂੰ
ਲੋਕਾਂ ਦੇ ਘਰ ਬਰਬਾਦ ਹੋ ਗਏ, ਲੋਕਾਂ ਦੇ ਘਰ ਢਹਿ ਗਏ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਖੇਤ ਜਿਹੜੇ ਹੈਗੇ ਪੂਰੇ ਤਰੀਕੇ ਦੇ ਨਾਲ ਮੁਕੰਮਲ ਜਿਹੜੇ ਹੈਗੇ ਬਰਬਾਦ ਹੋ ਗਏ। ਤਾਂ ਬੜੇ ਵੱਡੇ ਪੱਧਰ ਤੇ ਜੀਵਨ ਜਿਹੜਾ ਹੈਗਾ ਉਹ ਪ੍ਰਭਾਵਿਤ ਹੋਇਆ ਇਹਨਾਂ ਹੜ੍ਹਾਂ ਦੇ ਕਰਕੇ। ਦੇਖੋ ਤੁਸੀਂ ਇਸ ਸਦੀ ਦਾ ਸਭ ਤੋਂ ਵੱਡਾ ਹੜ੍ਹ ਇਹ ਮੰਨਿਆ ਜਾ ਰਿਹਾ। ਇਹ ਆਪਣੇ ਆਪ ਸਰਕਾਰ ਨੇ ਮੰਨਿਆ, ਪੰਜਾਬ ਸਰਕਾਰ ਨੇ ਮੰਨਿਆ ਕਿ ਇਹ ਸਦੀ ਦਾ ਸਭ ਤੋਂ ਵੱਡਾ ਹੜ੍ਹ ਹੈਗਾ।
ਹੂੰ
ਜਿੰਨੀ ਬਰਬਾਦੀ ਹੋਈ ਸੀਗੀ, ਪਹਿਲਾਂ ਜਿਹੜਾ ਪਾਣੀ ਆਇਆ ਸੀ ਉੱਨੀ ਸੌ ਅਠਾਸੀ ਦੇ ਵਿੱਚ ਉਹ ਚੌਦਾਂ ਲੱਖ ਕਿਊਸਿਕ ਪਾਣੀ ਆਇਆ ਸੀ ਤੇ ਇਸ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਆਇਆ ਸੀ ਉਹ ਮਾਫ ਕਰਨਾ ਗਿਆਰਾਂ ਲੱਖ ਕਿਊਸਿਕ ਆਇਆ ਸੀ ਤੇ ਹੁਣ ਜਿਹੜਾ ਪਾਣੀ ਆਇਆ ਉਹ ਚੌਦਾਂ ਲੱਖ ਕਿਊਸਿਕ ਆ ਗਿਆ ਪਾਣੀ।
ਹਾਂ ਰਵਿੰਦਰ, ਤੁਸੀਂ ਬਣੇ ਰਹਿਣਾ ਸਾਡੇ ਨਾਲ।
ਤਾਂ ਦੇਖੋ ਕਿੰਨੇ ਵੱਡੇ।
ਸਾਡੇ ਨਾਲ ਭਵਾਨੀਗੜ੍ਹ ਤੋਂ ਸਾਡੇ ਸਹਿਯੋਗੀ ਗੁਰਦਰਸ਼ਨ ਵੀ ਜੁੜੇ ਨੇ, ਗੁਰਦਰਸ਼ਨ ਦਾ ਰੁਖ ਕਰਦੀ ਹਾਂ। ਗੁਰਦਰਸ਼ਨ, ਭਵਾਨੀਗੜ੍ਹ ਤੁਸੀਂ ਮੌਜੂਦ ਹੋ, ਘੱਗਰ ਦਰਿਆ ਸੰਗਰੂਰ ਨੂੰ ਵੀ ਮਾਰ ਕਰਦਾ ਹੈ, ਕੀ ਕੁਝ ਸਥਿਤੀ ਹੈ ਮੌਜੂਦਾ?
ਬਿਲਕੁਲ ਰੁਚੀ, ਜੇ ਗੱਲ ਕੀਤੀ ਜਾਵੇ ਘੱਗਰ ਦਰਿਆ ਦੀ, ਘੱਗਰ ਦਰਿਆ ਦਾ ਜਿਹੜਾ ਪਾਣੀ ਦਾ ਲੇਵਲ ਆ ਉਹ ਸੱਤ ਸੌ ਸੰਤਾਲੀ ਦੇ ਕਰੀਬ ਪਹੁੰਚ ਚੁੱਕੀ ਹੈ, ਪਰ ਕਹਿ ਸਕਦੇ ਹਾਂ ਕਿ ਸੱਤ ਸੌ ਅੜਤਾਲੀ ਤੇ ਜਿਹੜਾ ਖਤਰੇ ਦਾ ਨਿਸ਼ਾਨ ਦੱਸਿਆ ਜਾ ਰਿਹਾ, ਸਿਰਫ ਮਹਿਜ ਇੱਕ ਫੁੱਟ ਨੀਚੇ ਪਾਣੀ ਆ ਜਿਹੜਾ ਉਹ ਚੱਲ ਰਿਹਾ।
ਹੂੰ
ਜਿਹੜੀਆਂ ਅਸੀਂ ਤਾਜ਼ਾ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਹ ਘੱਗਰ ਨਦੀ ਦੀਆਂ ਤਸਵੀਰਾਂ ਨੇ, ਜਿਹਦੇ ਵਿੱਚ ਸਾਫ਼ ਦਿਸ ਰਿਹਾ ਕਿ ਘੱਗਰ ਦੀ ਸਫਾਈ ਨਾ ਹੋਣ ਕਰਕੇ ਜਿਹੜੇ ਪੁਲ ਥਾਏ ਨੀਚੇ ਜੀ ਘੱਗਰ ਲੰਘਦਾ ਭਾਖੜਾ ਨਹਿਰ ਦੇ ਨੀਚੇ ਜੀ, ਉਹ ਉੱਥੇ ਹਰੀ ਬੇਲ ਆ ਜਿਹੜੀ ਉਹ ਫਸੀ ਹੋਈ ਆ। ਹੁਣ ਅਸੀਂ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ, ਇਹ ਸਰਹੰਦ ਚੋਂ ਹੈ, ਭਵਾਨੀਗੜ੍ਹ ਦੇ ਨੇੜੇ 'ਚ ਹੀ ਲੰਘਦਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਸਾਰੇ ਜਿੰਨੇ ਵੀ ਚੋਏ ਨੇ ਸਾਰੇ ਪੂਰੇ ਉਫਾਨ ਦੇ ਉੱਤੇ ਜਿਹੜੇ ਚੱਲ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਫਸਲ ਦੇ ਬਰਾਬਰ ਹੈ ਜਿਹੜਾ ਉਹ ਪਾਣੀ ਸਰਹੰਦ ਚੋਏ ਦਾ ਵੀ ਇਸ ਟਾਈਮ ਹੋਣ ਵਾਲਾ ਹੈ। ਉੱਤੇ ਅਸਮਾਨ ਦੀਆਂ ਤਸਵੀਰਾਂ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਪੂਰਾ ਬੱਦਲ ਆ ਜਿਹੜਾ ਇਸ ਟਾਈਮ ਨੇ ਜਿਹੜੀਆਂ ਦਿਨਾਂ ਦੇ ਵਿੱਚ ਭਾਰੀ ਮੀਂਹ ਆ ਜਿਹੜਾ ਉਹ ਭਾਰੀ ਮੀਂਹ ਦੱਸਿਆ ਜਾ ਰਿਹਾ। ਪਰ ਹੁਣ ਹਾਲਾਤ ਜਿਹੜੇ ਘੱਗਰ ਦੇ ਨੇ, ਜੇਕਰ ਘੱਗਰ ਦਾ ਪਾਣੀ ਇੱਕ ਹੋਰ ਵੱਧ ਜਾਂਦਾ ਹੈ ਜਾਂ ਪਾਣੀ ਪਿੱਛੇ ਪਹਾੜੀ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਪੈ ਜਾਂਦਾ ਤਾਂ ਉਹਦੇ ਨਾਲ ਜਿਹੜਾ ਵੱਡਾ ਨੁਕਸਾਨ ਹੈ ਉਹ ਕਹਿ ਸਕਦੇ ਹਾਂ ਕਿ ਖਨੌਰੀ ਦਾ ਇਲਾਕਾ ਜਿਹੜਾ ਪੰਜਾਹ ਹਜ਼ਾਰ ਏਕੜ ਜਿਸ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਫਸਲ ਤਬਾਹ ਹੋਈ ਸੀ ਉਸ ਦਾ ਦੁਬਾਰਾ, ਕਿਉਂਕਿ ਪਿਛਲੀ ਵਾਰ ਜਿਹੜੀ ਫਸਲ ਹੈ ਕਿਸਾਨ ਹਜੇ ਬੀਜ ਕੇ ਹੀ ਹਟੇ ਸੀ, ਪਰ ਹੁਣ ਫਸਲ ਹੈ ਜਿਹੜੀ ਨਿੱਸਰ ਕੇ ਤਿਆਰ ਹੋਣ ਵਾਲੀ ਹੈ, ਇੱਕ ਮਹੀਨੇ ਨੂੰ ਇਸ ਦੀ ਕਟਾਈ ਹੋਣੀ ਹੈ।
ਹੂੰ
ਹੁਣ ਕਿਸਾਨਾਂ ਦੀ ਚਿੰਤਾ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਹੈ, ਕਿਉਂਕਿ ਪੱਕੀ ਫਸਲ ਦੇ ਕਹਿ ਸਕਦੇ ਹਾਂ ਕਿ ਪਾਣੀ ਫਿਰਨ ਵਾਲਾ ਕੰਮ ਹੋਣ ਵਾਲਾ ਹੈ, ਕਿਉਂਕਿ ਇੱਕ ਚਾਰੇ ਪਾਸੇ ਦੀਆਂ ਅਸੀਂ ਤਸਵੀਰਾਂ ਦਿਖਾ ਰਹੀਆਂ, ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਅਸੀਂ ਡਰੇਨਾਂ ਦੀਆਂ ਵੀ ਤਸਵੀਰਾਂ ਦਿਖਾ ਰਹੀਆਂ ਸੀ। ਬੀਤੇ ਕੱਲ ਅਸੀਂ ਖਬਰ ਨਸ਼ਰ ਕੀਤੀ ਸੀ ਪੀਟੀਸੀ ਦੇ ਜ਼ਰੀਏ ਕਿ ਇੱਕ ਐਸਡੀਓ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਲਹਿਰੇ ਗਾਗੇ ਨੂੰ, ਜਿੱਥੇ ਦੇ ਜਲ ਸਰੋਤ ਵਿਭਾਗ ਦੇ ਜਿਹੜੇ ਬਰਿੰਦਰ ਗੋਇਲ ਮੰਤਰੀ ਨੇ ਉਹਨਾਂ ਦੇ ਹਲਕੇ ਦੇ ਵਿੱਚ ਵੀ ਘਪਲੇ ਹੁੰਦੇ ਨਜ਼ਰ ਆਏ ਨੇ, ਡਰੇਨਾਂ ਦੀ ਸਫਾਈ ਦੇ ਨਾਂ ਤੇ ਘਪਲਾ ਗਬਨ ਕੀਤਾ ਗਿਆ, ਐਸਡੀਓ ਨੂੰ ਸਸਪੈਂਡ ਕੀਤਾ ਗਿਆ, ਪਰ ਉਹ ਪਹਿਲਾਂ ਕਿਉਂ ਨਹੀਂ ਉਸ ਤੇ ਨਜ਼ਰ ਮਾਰੀ ਗਈ?
ਹੂੰ ਬਿਲਕੁਲ
ਹੁਣ ਭਾਵੇਂ ਬਰਿੰਦਰ ਗੋਇਲ, ਹਰਪਾਲ ਚੀਮਾ ਘੱਗਰ ਤੇ ਜਾ ਜਾ ਕੇ ਜਾਇਜ਼ੇ ਲੈਂਦੇ ਆ, ਪਰ ਹੁਣ ਜਾਇਜ਼ੇ ਲੈਣ ਦਾ ਕੋਈ ਫਾਇਦਾ ਨਹੀਂ। ਜਾਇਜ਼ਾ ਲੈਣਾ ਸੀ ਜਦੋਂ ਸਫਾਈ ਹੋ ਰਹੀ ਸੀ, ਕੀ ਸਫਾਈ ਸਹੀ ਹੋ ਰਹੀ ਹੈ ਡਰੇਨਾਂ ਦੀ, ਉਦੋਂ ਜਿਹੜਾ ਜਾਇਜ਼ਾ ਲੈਣ ਦੀ ਲੋੜ ਸੀ, ਪਰ ਹੁਣ ਸੱਪ ਨੰਗੇ ਤੋਂ ਲਾਠੀ ਕੁੱਟਣ ਦਾ ਕੀ ਕੋਈ ਫਾਇਦਾ ਨਹੀਂ।
ਬਿਲਕੁਲ।
ਹੁਣ ਸਿਰਫ ਲੋੜ ਹੈ ਲੋਕਾਂ ਨੂੰ ਬਚਾਇਆ ਕਿਵੇਂ ਜਾ ਸਕੇ। ਤਸਵੀਰਾਂ ਨੇ ਜਿਹੜੀਆਂ ਚੋਏ ਦੀਆਂ ਸੀ, ਦੂਸਰੇ ਪਾਸਿਓਂ ਵੀ ਜਿਹੜਾ ਪਾਣੀ ਹੈ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਹੈ ਉਹ ਇਸ ਨਾਲੇ ਰਾਹੀਂ ਕਹਿ ਸਕਦੇ ਸਰਹੰਦ ਬਰਸਾਤੀ ਚੋਆ ਹੈ, ਇਹਦੀ ਵੀ ਸਫਾਈ ਹੈ ਜਿਹੜੀ ਉਹ ਨਹੀਂ। ਤੁਸੀਂ ਦੇਖੋਗੇ ਬੂਟੀ ਕਿਵੇਂ ਖੜੀ ਹੈ, ਜਿੱਥੇ ਜਿੱਥੇ ਬੂਟੀ ਖੜੀ ਹੈ ਇਸੇ ਦੇ ਸਾਰੇ।
ਠੀਕ ਹੈ ਗੁਰਦਰਸ਼ਨ, ਤਕਨੀਕੀ ਖਾਮੀ ਕਰਕੇ ਆਵਾਜ਼ ਸਹੀ ਨਹੀਂ ਆ ਰਹੀ। ਸੋ ਗੁਰਦਰਸ਼ਨ ਤੇ ਰਵਿੰਦਰ ਮੀਤ ਦੋਵਾਂ ਦਾ ਸ਼ੁਕਰੀਆ ਅਪਡੇਟ ਸਾਡੇ ਤੱਕ, ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਸੰਗਰੂਰ ਦੇ ਵਿੱਚੋਂ ਲੰਘਦਾ ਘੱਗਰ ਦਰਿਆ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਇੱਕ ਫੁੱਟ ਨੀਚੇ ਬਚਿਆ ਹੈ। ਜੇਕਰ ਸਥਿਤੀ ਵਿਗੜੀ ਤਾਂ ਹਾਲਾਤ ਬੇਹੱਦ ਖਰਾਬ ਹੋਣਗੇ।